ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਠੀਕ ਠਾਕ ਹੋ? ਤੇ ਆਪਣੀਆਂ ਸਾਰੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਨਿਊ ਡਿਜ਼ਾਈਨ, ਨਿਊ ਪੈਟਰਨ ਤੇ ਨਿਊ ਸਟੱਫ ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ। ਇਹ ਬਾਟਮ ਰਹਿਣ ਵਾਲੀ ਆ ਤੇ ਦੁਪੱਟਾ ਰਹਿਣ ਵਾਲਾ ਚਨੌਨ ਦਾ ਤੇ ਔਰਗੰਜਾ ਦੀ ਸ਼ਰਟ ਰਹਿਣ ਵਾਲੀ ਆ। ਬਕਾਇਦਾ ਪੈਚ ਵਰਕ ਦੇ ਨਾਲ ਜਿਹੜੀ ਸ਼ਰਟ ਆ ਵਾਈਟ ਦੇ ਵਿੱਚ ਉਹ ਰੈਡੀ ਹੋਈ ਆ ਤੇ ਇਹਦੇ ਨਾਲ ਬਾਟਮ ਪਿਓਰ ਸਿਲਕ ਦੀ ਰਹਿਣ ਵਾਲੀ ਆ। ਇਹ ਤੇ ਵੀ ਜਿਹੜਾ ਪੈਚ ਵਰਕ ਆ ਗੋਟਾ ਪੱਟੀ ਦਾ ਉਹ ਹੋਇਆ ਵਿਆ। ਤੇ ਇਸ ਦਾ ਦੂਸਰਾ ਕਲਰ ਆਪਣੇ ਕੋਲੇ ਯੈਲੋ ਨਾਲ ਕੰਟਰਾਸਟ ਹੋਇਆ ਹੋਇਆ ਜੀ। ਯੈਲੋ ਨਾਲ ਪਹਿਲਾਂ ਆਪਾਂ ਤੁਹਾਨੂੰ ਪੂਰੀ ਸ਼ਰਟ ਦਿਖਾਉਣੇ ਆਂਗੇ। ਤੁਸੀਂ ਨੈਕ ਦਾ ਡਿਜ਼ਾਈਨ ਆ ਜਿਹੜਾ ਦੇਖ ਸਕਦੇ ਹੋ, ਪ੍ਰੋਪਰ ਬਹੁਤ ਸੋਹਣਾ ਜਿਹੜਾ ਨੈਕ ਦਾ ਜਿਹੜਾ ਡਿਜ਼ਾਈਨ ਆ ਆਫ ਵਾਈਟ ਕਲਰ ਦੇ ਉੱਤੇ ਹੈ ਤੇ ਸਾਰੇ ਦੇ ਵਿੱਚ ਪੈਚ ਵਰਕ ਸ਼ਰਟ ਤੇ ਹੋਇਆ ਹੋਇਆ। ਤੇ ਇਹ ਇਹਦਾ ਫਰੰਟ ਹੈ ਜੀ, ਘੇਰਾ ਪੈਚ ਵਰਕ ਦੇ ਨਾਲ ਘੇਰਾ ਜਿਹੜਾ ਰੈਡੀ ਹੋਇਆਗਾ। ਉਸ ਤੋਂ ਬਾਅਦ ਬਾਜ਼ੂ ਆ ਜਾਂਦੇ ਨੇ, ਤੁਸੀਂ ਬਾਜ਼ੂ ਦੇਖ ਸਕਦੇ ਹੋ ਜੀ। ਕੰਮ ਦੀ ਜਿਹੜੀ ਆਪਣੀ ਫਿਨਿਸ਼ਿੰਗ ਆ ਉਹ ਦੇਖ ਸਕਦੇ ਹੋ। ਦੇਖੋ, ਕੰਮ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਬਹੁਤ ਸੋਹਣਾ ਜਿਹੜਾ ਦੁਪੱਟਾ ਗਾ ਉਹ ਰੈਡੀ ਹੋਇਆ। ਦੇਖੋ, ਚਨੌਨ ਦਾ ਜਿਹੜਾ ਦੁਪੱਟਾ ਗਾ ਤੇ ਪੈਚ ਵਰਕ ਹੋਇਆ ਵਿਆ ਬਹੁਤ ਸੋਹਣਾ। ਪਿਓਰ ਸਿਲਕ ਦੇ ਉੱਪਰ ਜਿਹੜੀ ਬਾਟਮ ਰਹਿਣ ਵਾਲੀ ਹੈਗੀ, ਸੌਰੀ, ਪੈਚ ਵਰਕ ਜਿਹੜਾ ਪ੍ਰੋਪਰ ਸੂਟਾਂ ਦੇ ਉੱਪਰ ਹੋਇਆ ਵਿਆ। ਆਪਾਂ ਇਹ ਬੁਟੀਕ ਦੇ ਆਪਾਂ ਜਿਹੜੇ ਸੂਟ ਨੇ ਰੈਡੀ ਕਰਵਾਏ ਨੇ ਤੇ ਇਹਦੇ ਵਿੱਚ ਆਪਣੇ ਕੋਲ ਬਲੈਕ ਕਲਰ ਵੀ ਸੀਗਾ, ਬਲੈਕ ਪ੍ਰੋਪਰ ਬਲੈਕ ਸ਼ਰਟ ਦੇ ਨਾਲ, ਬਟ ਉਹ ਇੰਨਾ ਕੁ ਸੋਹਣਾ ਸੀ, ਕਸਟਮਰ ਆਉਂਦਾ ਤੇ ਆਉਂਦੇ ਸਾਰ ਹੀ ਉਹ ਸੂਟ ਚੱਕ ਲਏ ਨੇ। ਇਸ ਕਰਕੇ ਆਪਾਂ ਤੁਹਾਨੂੰ ਵੀਡੀਓ ਪਾ ਨਹੀਂ ਸਕੇ। ਬਟ ਇੱਕ ਸੂਟ ਆਪਣਾ ਸਿਲਾਈ ਹੋਣ ਲਈ ਗਿਆ ਹੋਇਆਗਾ ਤੇ ਉਹ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ, ਸਮਾਂ ਮਿਲਿਆ ਤਾਂ ਬਲੈਕ ਸੂਟ ਦੀ ਵੀ ਵੀਡੀਓ ਜ਼ਰੂਰ ਪਾਵਾਂਗੇ। ਬੁਟੀਕ ਪੀਸ ਤੁਹਾਨੂੰ ਕਿੱਦਾਂ ਦੇ ਲੱਗੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਕਰਿਓ ਜੀ, ਲਿਖ ਕੇ ਦੱਸਿਓ। ਤੇ ਸੂਟਾਂ ਨੂੰ ਆਰਡਰ ਕਰਨ ਲਈ ਤੁਸੀਂ ਆਪਣੇ WhatsApp number ਤੇ ਕੰਟੈਕਟ ਆ ਜਿਹੜਾ ਉਹ ਕਰ ਸਕਦੇ ਹੋ ਜੀ। ਧੰਨਵਾਦ।